ਠੀਕ ਗੱਲ ਬਾਤ ਹੈ ਜਿਹੜੀ ਅੰਦਰ ਚ ਤੇ ਇਹ ਆਇਓ ਥਾਰੇ ਮੇਰਾ ਕਿਸੇ ਮਲਪੀ ਮੇਰੇ ਬੋਏਫ੍ਰੈਂਡ ਸੀਗਾ ਉਹਨਾਂ ਨੇ ਮੇਰਾ ਰਿਲੇਸ਼ਨ ਰਿਆ 1.5 ਸਾਲ ਉਸ ਬਾਅਦ ਉਹਨਾਂ ਨੇ ਮੰਮਾ ਘਰੇ ਗਏ ਸੀ ਤੇ ਉਹਨਾਂ ਨੇ ਨਾ ਕਰ ਦਿੱਤੀ ਵਿਆਹ ਲਈ ਤੇ ਫਿਰ ਮੈਂ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਸ ਬਾਅਦ ਸਾਡਾ ਸਟੈਂਪ ਪੇਪਰ ਤੇ ਲਿਖਾਈ ਹੋਈ ਸੀ 11ਵੇਂ ਮਹੀਨੇ ਵਿਆਹ ਹੋਏਗਾ ਫਿਰ ਮੁੱਕ ਰਿਆ ਫਿਰ ਅਸੀਂ ਦਰਖਾਸਤ ਦਿੱਤੀ ਤੇ ਹੁਣ ਫਿਰ ਸਾਰੇ ਮਰ ਪਿੰਚਾਇਤ ਚ ਹਾਂ ਕਰ ਦਿੰਦਾ ਤੇ ਬਾਅਦ ਵਿੱਚ ਉਹਨਾਂ ਨੇ ਝੂੜੀਆਂ ਪੋਵਾਈਆਂ ਤੇ ਫਿਰ ਵਿਆਹ ਕੱਲ ਸੀ ਮੇਰਾ ਤੇ ਕੱਲ ਉਹ ਭੱਜ ਗਿਆ ਕਿੱਥੋਂ ਦਾ ਸੀ ਮੁੰਡਾ ਹਾਂ ਮੁੰਡਾ ਮਕਬੂਲ ਫਰੇ ਦਾ ਸੀ ਕਿੰਨੀ ਦਿਨ ਹੋ ਗਈ ਰਿਲੇਸ਼ਨ ਦੀ ਕਿੰਨੀ ਦਿਨ ਹੋ ਰਿਲੇਸ਼ਨ ਸਾਡਾ ਰਿਲੇਸ਼ਨ 1.5 ਸਾਲ ਚੱਲਿਆ ਹਾਂਜੀ ਤੇ ਅੱਛਾ ਕੱਲ ਵਿਆਹ ਸੀ ਸਾਰੀਆਂ ਤਿਆਰੀਆਂ ਹੋਈਆਂ ਸੀ ਹਾਂਜੀ ਅੱਛਾ ਤੇ ਉਹ ਭੱਜ ਗਿਆ ਤੇ ਉਹਨਾਂ ਦੇ ਮਾਪੋ ਬੋ ਵੱਲੋਂ ਕੀ ਕਿਹਾ ਗਿਆ ਉਹਨਾਂ ਦੇ ਮਾਪੇ ਵੱਲੋਂ ਉਹ ਵੀ ਨਾਲ ਹੀ ਹੈਗੇ ਨੇ ਉਹ ਵੀ ਸਾਰੇ ਚਲੇ ਗਏ ਹੋਏ ਨੇ ਸੀ ਮਾ ਤੁਹਾਡੇ ਸਾਨੂੰ ਸਾਰਿਆਂ ਦੀ ਚਾੜ ਹੋ ਗਈ ਹਾਂਜੀ ਹੁਣ ਤੁਸੀਂ ਥਾਣੇ ਉਹ ਕੀ ਮੰਗ ਕੀ ਕਰਦੇ ਹੋ ਅਸੀਮਾਂ ਕਰਦੇ ਤੁਹਾਨੂੰ ਇਨਸਾਫ ਦਿੱਤਾ ਜਾਵੇ ਉਹਨੂੰ ਜੇਲ੍ਹ ਹੋਵੇ ਮੁੰਡੇ ਦੀ ਉਮਰ ਕਿੰਨੀ ਸੀ 22 ਸਾਲ ਕੋਮਲਪ੍ਰੀਤ ਕਹ ਰਿਹਾ ਬੱਚੇ ਕਿੱਥੇ ਰਹਿੰਦੇ ਤੁਸੀਂ ਮਕਬੋਲਪੁਰ ਕਿੰਨੇ ਨੰਬਰ ਦਾ ਗੁਬਾਰਾ ਨੰਬਰ ਤੇ ਕੀ ਹੋਇਆ ਕੀ ਆਇਆ ਤੁਹਾਨੂੰਆਂ ਤੱਜ ਪਈ ਹੋਈਆਂ ਕਿ ਚ ਹੈ ਗੱਲ ਕੀ ਹੋਈ ਹੈ ਸਾਰੀ ਤਾਂ ਇਹ ਉਹ ਪੀ ਕੇ ਵਿਆਹ ਹਲਾਰਾ ਲਾਇਆ ਸੀਗਾ ਕੱਲ ਮੇਰੀ ਮੈਰਿਜ ਸੀਗੀ ਤੇ ਕੱਲ ਤੋਂ ਘਰੇ ਨਹੀਂ ਹੈਗੇ ਕੌਣ ਕੀ ਨਾਮ ਹੈ ਬਤਾ ਮਨਦੀਪ ਸਿੰਘ ਤੇ ਪਰਿਵਾਰ ਨਾਲ ਸੀਗਾ ਹਾਂਜੀ ਪਰਿਵਾਰ ਸਾਰਾ ਮੈਨੂੰ ਆਇਆ ਸੀ ਚੂੜੀਆਂ ਚੜਾ ਕੇ ਚਲੇ ਗਏ। ਵਿਆਹ ਦੀਆਂ ਸਾਰੀਆਂ ਰਸਮਾਂ ਤੇ ਨਾਲ ਹੋ ਗਈਆਂ ਸੀ। ਹਾਂਜੀ ਸਾਰੀਆਂ ਰਸਮਾਂ ਹੋ ਚੁੱਕੀਆਂ ਸੀਗੀਆਂ। ਕੱਲ ਵੀ ਗੈਸਟ ਆਏ ਹੋਏ ਸੀ ਵਿਆਹ ਦੇ। ਹੂੰ। ਤਾਂ ਕੀ ਕੋਈ ਬੱਚੇ ਕੋਈ ਝਗੜਾ ਵਗੈਰਾ ਹੋਇਆ ਸੀ ਜਾਂ ਕੀ ਗੱਲ ਹੋਈ ਆ ਕੋਈ ਤੁਹਾਨੂੰ ਪਤਾ ਕਿ ਕਿਉਂ ਐਸੋ ਜਿਹਾ ਜਿਹੜਾ ਉੱਪ ਗਿਆ ਹੈ ਕਿਉਂਕਿ ਝਗੜਾ ਹੋਇਆ ਤੁਹਾਡੇ ਨਾਲ ਉਹਦਾ ਨਹੀਂ ਸਾਡਾ ਕੋਈ ਝਗੜਾ ਨਹੀਂ ਹੋਇਆ ਸਹਿਮਤੀ ਨਾ ਹੋਇਆ ਸੀ ਸਾਰਾ ਕੁਝ ਉਹਨਾਂ ਨੇ ਪਤਾ ਨਹੀਂ ਐਸੇ ਵਕਤ ਉਹਨਾਂ ਨੇ ਕਿਉਂ ਐਸੇ ਕੁਛ ਕੀਤਾ ਅੱਛਾ ਹਾਂਜੀ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲੇ ਮੁੰਡੇ ਲੋਬੇ ਇਹ ਪਰਚੇ ਦੀ ਮੰਗ ਲੜਕੀ ਦਾ ਇੱਕ ਮਾਮਲਾ ਆਇਆ ਕਿ ਜਿਹੜਾ ਮੈਰਿਜ ਸੀਗੀ ਤੇ ਇੱਕ ਲੜਕਾ ਕਹਿੰਦੇ ਭੱਜ ਚੁੱਕਿਆ ਤੇ ਉਹ ਉਹਦਾ ਜਿਹੜੇ ਕੰਪਲੇਂਟ ਲੈ ਕੇ ਆਇਸੀ ਕੀ ਮਸਲਾ ਕੀ ਆਇਆ ਸਰ ਇਹ ਬੋਲ। ਇਹ ਇਹਨਾਂ ਦੱਸਣ ਮੁਤਾਬਕ ਲੜਕੀ ਦੀ ਦਰਖਾਸਤ ਮੁਤਾਬਕ ਦੱਸਦੇ ਇਹਨਾਂ ਦੋਨਾਂ ਦਾ ਫੇਰ ਹੀ ਕਿਤੇ ਬਈ। ਬਾਅਦ ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਣੀ ਆ ਤੇ ਮੈਰਿਜ ਦਰਾਨ ਹੁਣ ਮੁੰਡਾ ਭੱਜ ਚੁੱਕਿਆ ਕਰੋ ਮੁੰਡਾ ਕਰੇ ਨਹੀਂ ਹੈਗਾ ਤੇ ਇਹਨਾਂ ਦਾ ਅਸੀਂ ਦਰਖਾਸਤ ਨੂੰ ਕਹਦੇ ਹਾਂ ਦਿਓ ਇੱਕ ਨਹੀਂ ਪੜਤਾਲ ਕਰਦੇ ਆ ਪ੍ਰੋਪਰ ਤੇ ਬੜਕੀ ਤੇ ਉਹ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ ਤੇ ਉਹ ਹੀ ਪੜਤਾਲ ਕਰਾਂਗੇ ਦਰਖਾਸਤ ਲਾ ਕੇ ਜੋ ਕਾਨੂੰਨ ਹੁੰਦਾ ਉਹ ਬੰਦੀ ਕਾਰਵਾਈ ਕਰਾਂਗੇ ਜੀ ਸਰ ਕਿੱਥੋਂ ਦਾ ਰਹਿਣ ਵਾਲਾ ਹੈ ਬੜਕਾ ਦਾ ਨਾਮ ਮਨਦੀਪ ਸਿੰਘ ਆ ਤੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਆ ਦਾ ਰਹਿਣ ਵਾਲਾ ਅੱਛਾ ਹਾਂਜੀ ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ ਇਹ ਮੌਕੇ ਦੇ ਜਿਹੜਾ ਆਪਾਂ ਜਿਹਾ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਐਸਟੈਪ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਉਹਦੇ ਬਾਰੇ ਅਸੀਂ ਪੜਤਾਲ ਕਰਨਾ ਹੈ ਸਾਰਾ ਪੜਤਾਲ ਕਰਾਂਗੇ ਜੋ ਵੀ ਪੜਤਾਲ ਦੇ ਨਾਲ ਤੱਤ ਸਾਹਮਣੇ ਲਿਆਵਾਂਗੇ ਤਫ਼ਤੀਸ਼ ਸਰ ਮੁੰਡਾ ਹੈ ਕਿੰਨੇ ਕ ਸਾਲ ਦਾ ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25 26 ਸਾਲ ਦਾ ਮੁੰਡਾ ਵਾ ਤੇ ਕੁੜੀ ਦੀ ਏਜ ਵੀ 18 ਤੋਂ ਬਾਅਦ ਹੈ ਦੋਵੇਂ ਮੇਜਰ ਨੇ ਤੇ ਜੋ ਵੀ ਕਾਨੂੰਨ ਮੁਤਾਬਕ ਵੰਦੀ ਕਾਰਵਾਈ ਹੈਗੀ ਉਹ ਬਚ ਲਿਆ ਜੋ ਬੋਲੇ ਜੋ ਬੋਲੇ 100 ਰੁਪਏ ਸ੍ਰੀ ਭਗਵਾਨ ਬਾਲਮੀਕੀ ਮਹਾਰਾਜ ਕੀ ਜੇ ਜੀ ਮੈਂ ਕਮਲਜੀਤ ਕੌਰ ਡਿਸਟ੍ਰਿਕਟ ਚੇਅਰਮੈਨ ਊਮਨਸ ਵਿੰਗ ਬਾਲਮਿਕ ਸੰਸਥਾ ਵੱਲੋਂ ਸਰ ਐ ਕੁੜੀ ਦੇ ਨਾਲ ਬਹੁਤ ਹੀ ਜ਼ਿਆਦਾ ਤੱਕਾ ਹੋ ਰਿਹਾ ਹੈ ਜੋ ਕਿ ਸਦਾ ਕੁੜੀਆਂ ਨਾਲ ਹਮੇਸ਼ਾ ਤੋਂ ਹੁੰਦਾ ਆ ਤੇ ਹੁਣ ਨਾ ਨਹੀਂ ਚਾਹੀਦਾ ਮੁੰਡੇ ਨੇ ਉਹਦੇ ਨਾਲ ਪੂਰੇ 1.5 ਸਾਲ ਰਿਲੇਸ਼ਨ ਰੱਖੇ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਉਹਨੂੰ ਪਹਿਲਾਂ ਤਾਂ ਵਿਆਹ ਦਾ ਲਾਰਾ ਲਾਇਆ ਜੋ ਕਿ ਉਹਨੇ ਲਾਰੇ ਨੂੰ ਮੁੱਕਰ ਗਿਆ ਤਾਂ ਕੁੜੀ ਨੇ ਸੁਸਾਇਸਾਈਡ ਅਟੈਂਪ ਕੀਤਾ ਸੋ ਸੁਸਾਇਸਾਈਡ ਅਟੈਂਪ ਕਰਨ ਤੋਂ ਬਾਅਦ ਮੁੰਡੇ ਨੇ ਬਾਕਾਇਦਾ ਸਟੈਂਪ ਪੇਪਰ ਤੇ ਲਿਖ ਕੇ ਦਿੱਤਾ ਕਿ ਮੈਂ ਤੇਨ ਨਾਲ ਮੈਰਿਜ ਕਰਾਂਗਾ ਉਸ ਤੋਂ ਬਾਅਦ ਫਿਰ ਮੁੱਕਰ ਗਿਆ ਨੈਕਸਟ ਇਹਨਾਂ ਨੇ ਫਿਰ ਪੰਚਾਇਤ ਵਿੱਚ ਕੇਸ ਲੈ ਕੇ ਗਏ ਪੰਚਾਇਤ ਵਿੱਚ ਵੀ ਉਹਨੇ ਇਹੀ ਕਿਹਾ ਕਿ ਮੈਂ ਮੈਰਿਜ ਕਰਾਂਗਾ ਬਟ ਉਹ 3rd ਟਾਈਮ ਫਿਰ ਮੁੱਕਰ ਗਿਆ ਹੁਣ ਫਿਰ ਉਹਨੇ ਹੀ ਕਿਹਾ ਕਿ ਮੈਂ ਮੈਰਿਜ ਦੀ ਡੇਟ ਦਿੱਤੀ ਸੀ ਇਹਨਾਂ ਨੇ ਨੰਬਰ ਦੀ ਨਵੰਬਰ ਤੋਂ ਹੁਣ ਆਪਾਂ ਜਨਵਰੀ ਦੀ ਉਹਨਾਂ ਨੇ ਡੇਟ ਦੇ ਦਿੱਤੀ ਕਿ ਜਨਵਰੀ ਦੀ 28 ਤਰੀਕ ਨੂੰ ਮੈਰਿਜ ਹੋਵੇਗੀ ਤਾਂ ਚੂੜੀਆਂ ਵੀ ਬਕਾਇਦਾ ਪਾ ਕੇ ਗਏ ਇਹਨੂੰ ਆਪ ਤਾਂ ਡੇਟ ਦੇਣ ਤੋਂ ਬਾਅਦ ਡੇਟ ਵਾਲੇ ਦਿਨ ਉਹ ਖੁਦ ਭੱਜ ਗਿਆ ਇਸ ਤੋਂ ਪਹਿਲੇ ਤੁਸੀਂ ਪੁਲਿਸ ਨੇ ਕੇਸ ਬਾਰੇ ਕਪਰੇਟ ਕੀਤੀ ਸੀ ਤੁਸੀਂ ਹਾਂਜੀ ਇਹਨਾਂ ਨੇ ਇੱਕ ਦੋ ਵਾਰੀ ਆਏ ਕਿ ਮਤਲਬ ਇਦਾਂ ਮੁਕਰਦੇ ਪਏ ਨੇ ਵਿਆਹ ਤੋਂ ਤਾਂ ਬੱਟਨ ਦੀ ਕੋਈ ਸੁਣਵਾਈ ਨਹੀਂ ਹੋਈ ਸਾਰਾ ਪਰਿਵਾਰ ਹੀ ਫਰਾਰ ਹੈਗਾ ਹਾਂਜੀ ਸਾਰਾ ਪਰਿਵਾਰ ਹੀ ਫਰਾਰ ਫਰਾਰ ਹੈਗਾ ਆ ਤੇ ਮੁੰਡਾ ਜਿਹੜਾ ਆ ਉਹ ਤਾਂ ਘਰ ਵਾਲੇ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ ਗਵਾਚ ਗਿਆ ਨਹੀਂ ਘਰ ਵਾਲੇ ਜਿਹੜੇ ਮੁੰਡੇ ਦੇ ਮਾਪਿ ਉਹ ਇੱਥੇ ਹੈਗੇ ਕਿ ਉਹ ਵੀ ਇੱਥੇ ਨਹੀਂ ਆ ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤਾਂ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਫਰਾਰ ਮਤਲਬ ਗਵਾਚ ਗਿਆ ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ ਤੁਹਾਨੂੰ ਵੱਡੇ ਸਾਹਮਣੇ ਸਾਰਾਨੂੰ ਪਤਾ ਸਾਰੇ ਪਰਿਵਾਰ ਨੂੰ ਕਿ ਕਿੱਥੇ ਹੈ ਸਰ ਪਤਾ ਹੀ ਆ ਤਾਂ ਸਾਰੇ ਹੁਣ ਆਪ ਵੀ ਕਰਨੀ ਹੈਗੇ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ 'ਚ ਪੁਲਿਸ ਸਟੇਸ਼ਨ ਵੱਲੋਂ ਅਜੇ ਸਾਡੀ ਐਸ ਐਚ ਓ ਸਾਹਿਬ ਨਾਲ ਜੇ ਮੀਟਿੰਗ ਨਹੀਂ ਹੋਈ ਅਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਆ ਜੇ ਉਹਨਾਂ ਨਾਲ ਬੈਠਦੇ ਆ ਗੱਲ ਕਰਦੇ ਆ ਕੀ ਕਹਿੰਦੇ ਨੇ ਫਿਰ ਦੇਖਦੇ ਆ ਜੇ ਸਾਡੀ ਸੁਣਵਾਈ ਨਹੀਂ ਹੋਈ ਤੇ ਆਪਾਂ ਬੰਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰ ਕੁੜੀ ਕਿੰਨੇ ਸਾਲਾਂ ਦੀ ਕੀ ਕੁੜੀ ਜੀ 18 ਕੰਪਲੀਟ ਆ 19 ਦੇ ਚੱਲ ਰਿਹਾ ਹੈ ਰਨਿੰਗ ਹੈ ਮੁੰਡਾ ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ ਹੈ